ਸੰਚਾਰ ਦੀ ਮਰਿਆਦਾ ਕਿੱਥੋਂ ਚੱਲੀ ਹੈ?
ਇਹ ਅੰਮ੍ਰਿਤ ਸੰਚਾਰ ਦੀ ਮਰਿਆਦਾ ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਚੱਲੀ ਹੈ। ਜਦੋਂ ਪਹਿਲਾ ਅੰਮ੍ਰਿਤ ਸੰਚਾਰ ਕੀਤਾ ਨਾ ਮਹਾਰਾਜ ਨੇ ਤੀਹ ਮਾਰਚ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ, ਵਿਸਾਖੀ ਵਾਲੇ ਦਿਨ ਮਹਾਰਾਜ ਨੇ ਇੱਕ ਵਿਸਾਖ ਨੂੰ ਪਹਿਲਾ ਅੰਮ੍ਰਿਤ ਸੰਚਾਰ ਕੀਤਾ। ਉਸ ਵਕਤ ਮਹਾਰਾਜ ਨੇ ਇਹ ਜਿਹੜੀ ਮਰਿਆਦਾ ਸੀ ਪੰਥ ਦੇ ਵਿੱਚ ਦੱਸੀ ਸਾਰਿਆਂ ਨੂੰ। ਉਹ ਜਿਹੜੇ ਪਹਿਲੇ ਪੰਜ ਪਿਆਰੇ ਸਾਹਿਬਾਨ ਸੀ, ਉਹਨਾਂ ਨੂੰ ਮਰਿਆਦਾ ਦ੍ਰਿੜ ਕਰਵਾਈ ਸਾਰੀ ਦੀ ਸਾਰੀ। ਉਹ ਜੋ ਜੋ ਬੋਲ ਮਹਾਰਾਜ ਨੇ ਮੁਖ ਦੇ ਵਿੱਚੋਂ ਬੋਲੇ ਨਾ, ਉਹ ਛੇਵੇਂ ਪਾਤਸ਼ਾਹ ਦੀ ਕੁੱਲ ਦੇ ਵਿੱਚੋਂ ਅੱਗੇ ਹੋਏ ਸੋਢੀ ਸਾਹਿਬਜ਼ਾਦੇ ਹੋਏ ਆ, ਬਾਬਾ ਸੂਰਜ ਮੱਲ ਜੀ ਦੇ ਅੱਗੋਂ ਸੁਪੁੱਤਰ ਜਾਂ ਉਹਨਾਂ ਦੇ ਅੱਗੇ ਅੱਗੇ ਸੁਪੁੱਤਰ, ਉਹਨਾਂ ਦੀ ਕੁੱਲ ਦੇ ਵਿੱਚੋਂ, ਬਾਬਾ ਸੂਰਜ ਮੱਲ ਜੀ ਦੇ ਕੁੱਲ ਦੇ ਵਿੱਚੋਂ। ਉਹ ਸੋਢ ਵੰਸ਼ ਦੇ ਸਾਹਿਬਜ਼ਾਦਿਆਂ ਨੇ ਜੋ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲੇ ਅੰਮ੍ਰਿਤ ਸੰਚਾਰ ਤੇ ਮਰਿਆਦਾ ਦੱਸੀ, ਉਹ ਉਵੇਂ ਦੀ ਉਵੇਂ ਉਹ ਸੋਢੀ ਸਾਹਿਬਜ਼ਾਦਿਆਂ ਨੇ ਨਾ ਕਲਮ ਬੰਦ ਕਰ ਲਈ ਸੀ, ਮਤਲਬ ਪੋਥੀ ਦੇ ਉੱਤੇ ਲਿਖ ਕੇ ਰੱਖ ਲਈ। ਉਹ ਗਾਂਹ ਫਿਰ ਅੱਗੇ ਦੀ ਅੱਗੇ ਜਿਹੜੇ ਅਨੰਦਪੁਰ ਸਾਹਿਬ ਦੀ ਸਾਰੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੀ, ਉਹ ਸੋਢੀ ਸਾਹਿਬਜ਼ਾਦਿਆਂ ਦੇ ਹਿੱਸੇ ਆਈ। ਉਹ ਜਿਹੜੇ ਸੋਢੀ ਸਾਹਿਬਜ਼ਾਦੇ ਸੀ, ਉਹ ਅਨੰਦਪੁਰ ਸਾਹਿਬ ਜੀ ਦੀ ਸੇਵਾ ਸੰਭਾਲ ਕਰਦੇ ਰਹੇ ਹੈ। ਤੇ ਫਿਰ ਉਹਨਾਂ ਦੀ ਦੀ ਕੁੱਲ ਦੇ ਵਿੱਚੋਂ ਨਾ ਅੱਗੇ ਸੰਤ ਸੰਪੂਰਨ ਸਿੰਘ ਜੀ ਹੋਏ ਆ। ਸੰਤ ਸੰਪੂਰਨ ਸਿੰਘ ਜੀ, ਉਹਨਾਂ ਦੇ ਕੋਲ ਉਹ ਪੋਥੀ ਪਈ ਸੀ ਜਿਹੜੀ ਸੋਢੀ ਸਾਹਿਬਜ਼ਾਦਿਆਂ ਨੇ, ਇਹਨਾਂ ਦੇ ਵੱਡ ਵਡੇਰਿਆਂ ਨੇ ਲਿਖੀ ਬਾਬਾ ਸੂਰਜ ਮੱਲ ਦੀ ਕੁੱਲ ਦੇ ਵਿੱਚੋਂ। ਉਹ ਪੋਥੀ ਦੇ ਦਰਸ਼ਨ ਫਿਰ ਸੰਤ ਬਾਬਾ ਸੁੰਦਰ ਸਿੰਘ ਜੀ, ਦਮਦਮੀ ਟਕਸਾਲ ਦੇ ਗਿਆਰ੍ਹਵੇਂ ਮੁਖੀ ਵਿਦਿਆ ਮਾਰਤੰਡ, ਉਹ ਅਨੰਦਪੁਰ ਸਾਹਿਬ ਗਏ ਸੀ। ਉੱਥੇ ਜਾ ਕੇ ਉਹਨਾਂ ਨੇ ਉਹ ਪੋਥੀ ਦੇ ਦਰਸ਼ਨ ਕੀਤੇ ਆਪਣੇ ਅੱਖੀਂ, ਜਿਹਦੇ ਵਿੱਚ ਮਰਿਆਦਾ ਲਿਖੀ ਸੀ ਸੋਢੀ ਸਾਹਿਬਜ਼ਾਦਿਆਂ ਨੇ। ਉਹ ਸਾਰੇ ਦੇ ਸਾਰੇ ਪੋਥੀ ਦੇ ਦਰਸ਼ਨ ਕਰਕੇ ਉਹ ਮਰਿਆਦਾ ਫਿਰ ਆਪਣੇ ਕੋਲ ਉਹਨਾਂ ਨੇ ਲਿਖੀ। ਆਪਣੇ ਕੋਲ ਲਿਖ ਕੇ ਪਰਤ ਕੇ ਉਹੀ ਮਰਿਆਦਾ ਉਹਨਾਂ ਨੇ ਕਲਮ ਬੰਦ ਕਰਕੇ ਨਾ ਜੋ ਗੁਰਬਾਣੀ ਪਾਠ ਦਰਸ਼ਨ ਹੈ ਉਹਦੇ ਵਿੱਚ ਦੱਸੀ। ਜੋ ਫਿਰ ਗਾਂਹ ਦੀ ਗਾਂਹ ਅੱਗੇ ਜਿਵੇਂ ਆਪਾਂ ਟਕਸਾਲ ਦੀ ਮਰਿਆਦਾ ਕਹਿ ਦਿੰਦੇ ਹਾਂ ਨਾ ਅੰਮ੍ਰਿਤ ਸੰਚਾਰ ਦੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਜਿਹੜੀ ਚੱਲੀ ਸੀ ਸੀਨਾ ਬਸੀਨਾ, ਉਵੇਂ ਹੀ ਅੱਗੇ ਦੀ ਅੱਗੇ ਪ੍ਰਚਲਿਤ ਹੋਈ। ਸੰਤ ਗਿਆਨੀ ਸੁੰਦਰ ਸਿੰਘ ਜੀ ਨੇ ਉਹ ਮਰਿਆਦਾ ਗੁਰਬਾਣੀ ਪਾਠ ਦਰਸ਼ਨ ਦੇ ਵਿੱਚ ਲਿਖੀ। ਫਿਰ ਉਹ ਤੋਂ ਅੱਗੇ ਉਤਾਰਾ ਕਰਕੇ ਦਮਦਮੀ ਟਕਸਾਲ ਦੇ ਤੇਰ੍ਹਵੇਂ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਉਹੀ ਮਰਿਆਦਾ ਅੱਗੇ ਫਿਰ ਖਾਲਸਾ ਜੀਵਨ ਦੀ ਛੋਟੀ ਪੋਥੀ ਆਉਂਦੀ ਹੈ ਉਹਦੇ ਵਿੱਚ ਦਰਜ ਕੀਤੀ। ਇਹ ਜਿਹੜੀ ਮਰਿਆਦਾ ਹੈ ਨਾ ਆਪਣੀ ਅੰਮ੍ਰਿਤ ਸੰਚਾਰ ਦੀ, ਜੋ ਆਪਾਂ ਸੁਣਦੇ ਹਾਂ, ਅੰਮ੍ਰਿਤ ਛਕਦੇ ਹਾਂ, ਇਹ ਉਸ ਵੇਲੇ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਚੱਲੀ ਆਉਂਦੀ ਹੈ। ਤੇ ਉਸ ਵੇਲੇ ਫਿਰ ਉਹ ਸੋਢੀ ਸਾਹਿਬਜ਼ਾਦਿਆਂ ਨੇ ਮਹਾਰਾਜ ਦੇ ਮੁੱਖ ਦੇ ਉੱਤੋਂ ਜਿਹੜਾ ਕੱਲਾ ਕੱਲਾ ਬੋਲ ਨਿਕਲਿਆ ਸੀ, ਉਸ ਵੇਲੇ ਉਹਨਾਂ ਨੇ ਕਲਮ ਬੰਦ ਕਰ ਲਿਆ ਸੀ, ਤਾਂ ਉੱਥੋਂ ਚੱਲੀ ਆਉਂਦੀ ਹੈ।
ਬਾਬਾ ਜੀ, ਜ- ਅਹ ਅੰਮ੍ਰਿਤ ਸੰਚਾਰ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤਾ ਸੀਗਾ?
ਜਿਹੜਾ ਤੇ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੈ, ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ ਹੈ।
ਅੱਛਾ ਜੀ।
ਜਦੋਂ ਵਿਸਾਖੀ ਵਾਲੇ ਦਿਨ ਆਪਾਂ ਸੁਣਦੇ ਆ ਨਾ, ਉਦੋਂ ਤੀਹ ਮਾਰਚ ਹੀ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਮਹਾਰਾਜ ਨੇ ਅੰਮ੍ਰਿਤ ਸੰਚਾਰ ਖੰਡੇ ਬਾਟੇ ਦਾ ਤਿਆਰ ਕੀਤਾ। ਤੇ ਉਹ ਤੋਂ ਪਹਿਲਾਂ ਵੀ ਅੰਮ੍ਰਿਤ ਛਕਦੇ ਰਹੇ ਆ ਸਿੱਖ ਜਿਹੜੇ ਆ। ਉਹ ਅੰਮ੍ਰਿਤ ਕਿਵੇਂ ਛਕਦੇ ਰਹੇ ਆ ਕਿ ਗੁਰੂ ਨਾਨਕ ਦੇਵ ਮਹਾਰਾਜ ਦੀ ਵੇਲੇ ਤੋਂ ਲੈ ਕੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਤੱਕ, ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਨਹੀਂ ਸੀ ਨਾ ਹੋਇਆ, ਉਸ ਵਕਤ ਤੱਕ ਜਿਹੜੇ ਸਿੱਖ ਸੀ ਚਰਨ ਪੋਹਲ ਲੈਂਦੇ ਰਹੇ ਆ। ਚਰਨ ਪੋਹਲ ਆਪਾਂ ਕਹਿ ਦਈਏ ਨਾ, ਜਿਵੇਂ ਕਿ ਚਰਨ ਧਵਾ ਕੇ ਤੇ ਉਹ ਜਿਹੜਾ ਜਲ ਹੁੰਦਾ ਸੀ ਉਹ ਸਿੱਖ ਛਕ ਲੈਂਦੇ ਸੀ, ਫੇਰ ਸਿੱਖੀ ਮਿਲਦੀ ਸੀ। ਤੇ ਇਹ ਗੱਲ ਦਾ ਪ੍ਰਮਾਣ ਭਾਈ ਗੁਰਦਾਸ ਜੀ ਵੀ ਦਿੰਦੇ ਆ, ਚਰਨ ਧੋਏ ਰਹਿਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪੀ ਲਾਇਆ। ਕਿ ਮਹਾਰਾਜ ਜੀ ਦੇ ਚਰਨ ਧੋ ਕੇ ਜਿਹੜੇ ਸਿੱਖ ਸੀ ਉਹ ਛਕ ਲੈਂਦੇ ਸੀ ਉਹ ਜਲ। ਤੇ ਫਿਰ ਮਹਾਰਾਜ ਨੇ ਇਹ ਗੱਲ ਵਿਚਾਰੀ ਕਿ ਜਿਹੜੇ ਅੱਗਾਂ ਅੱਗੇ ਦੀ ਅੱਗੇ ਮਸੰਦ, ਮਸੰਦ ਸ਼ਬਦ ਉਸ ਤਰ੍ਹਾਂ ਬੜਾ ਪਵਿੱਤਰ ਹੈ, ਪਰ ਫਿਰ ਵੀ ਆਪਾਂ ਅੱਜ ਕੱਲ੍ਹ ਉਹਨਾਂ ਵਾਸਤੇ ਵਰਤ ਲੈਂਦੇ ਆ ਜਿਹੜੇ ਗੁਰੂ ਘਰ ਦਾ ਪੈਸਾ ਖਾਂਦੇ ਆ। ਪੈਸਾ ਕਿਵੇਂ ਖਾਂਦੇ ਆ ਕਿ ਨਾਮ ਕਰ ਦੇਣਾ ਕਿ ਮਹਾਰਾਜ ਦੇ ਗੁਰੂ ਘਰ ਵਾਸਤੇ ਲੈ ਕੇ ਚੱਲੇ ਆ, ਪਰ ਵਰਤ ਲੈਣੇ ਆਪਣੇ ਵਾਸਤੇ। ਆਪਾਂ ਫਿਰ ਉਹਨਾਂ ਨੂੰ ਮਸੰਦ ਅੱਜ ਕੱਲ੍ਹ ਕਹਿ ਦਿੰਦੇ ਆ, ਪਰ ਮਸੰਦ ਸ਼ਬਦ ਬੜਾ ਪਵਿੱਤਰ ਹੈ। ਤੇ ਮਹਾਰਾਜ ਨੇ ਆਉਣ ਵਾਲੇ ਸਮੇਂ ਦੀ ਹਾਲਤ ਵੇਖ ਲਈ ਸੀ ਕਿ ਇਹ ਜਿਹੜੇ ਵਿੱਚ ਸਿੱਖੀ ਦੇ ਵਿੱਚ ਸ- ਮਲੇਛ ਸਿੱਖ ਆਪਾਂ ਜਿਹਨਾਂ ਨੂੰ ਕਹਿ ਦਈਏ ਮਲੇਛ, ਉਹ ਪੈਦਾ ਹੋ ਗਏ ਆ ਤੇ ਇਹਨਾਂ ਨੇ ਸਿੱਖਾਂ ਦੇ ਨਾਲ ਬੜਾ ਜ਼ਿਆਦਾ ਵਿਤਕਰਾ ਕਰਨਾ ਹੈ ਕਿ ਉਸ ਤਰ੍ਹਾਂ ਹੀ ਆਪੋ ਆਪਣੇ ਪੈਰ ਧਵਾ ਧਵਾ ਪਿਆਈ ਜਾਣਗੇ। ਇਸ ਕਰਕੇ ਮਹਾਰਾਜ ਨੇ ਉਹ ਪ੍ਰਥਾ ਫਿਰ ਖਤਮ ਕਰਕੇ ਇਹ ਖੰਡੇ ਬਾਟੇ ਵਾਲੀ ਅੰਮ੍ਰਿਤ ਦੀ ਮਰਿਆਦਾ ਚਲਾਈ, ਤਾਂ ਜੋ ਸਿੱਖਾਂ ਦੇ ਵਿੱਚ ਇੱਕ ਤੇ ਸਹਿਜ ਪੈਦਾ ਹੋ ਸਕੇ, ਦੂਜਾ ਬੀਰ ਰਸ ਪੈਦਾ ਹੋ ਸਕੇ। ਉਦੋਂ ਇਹ ਮਰਿਆਦਾ ਮਹਾਰਾਜ ਨੇ ਕਾਇਮ ਕੀਤੀ ਸੀ।